ਪਿੰਡ ਦੀ ਕੁੜੀ ਭਜਾ ਕੇ ਲੈ ਗਿਆ ਮੁੰਡਾ, ਮਗਰੋਂ ਕੁੜੀ ਵਾਲਿਆਂ ਨੇ ਮੁੰਡੇ ਦੇ ਘਰ ਤੇ ਕਰਤਾ ਹਮਲਾ। ਤੁਸੀਂ ਵੀ ਦੇਖੋ ਮੌਕੇ ਦੀਆਂ ਇਹ ਤਸਵੀਰਾਂ ਤੇ ਇਸ ਵੀਡੀਓ ਨੂੰ ਕਰੋ ਸ਼ੇਅਰ ਤੇ ਇਸ ਬਾਰੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ। ਫਿਰੋਜ਼ਪੁਰ ਦੇ ਪਿੰਡ ਨਵਾਂ ਬਾਰੇਕੇ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਇੱਕ ਲੜਕਾ ਪਿੰਡ ਦੀ ਹੀ ਕੁੜੀ ਨੂੰ ਭਜਾ ਕੇ ਲੈ ਜਾਂਦਾ ਹੈ, ਪਰ ਉਸ ਦਾ ਖਮਿਆਜਾ ਮੁੰਡੇ ਦੇ ਪਰਿਵਾਰ ਨੂੰ ਭੁਗਤਣਾ ਪਿਆ ਹੈ। ਰੋਂਦਾ ਪਰਿਵਾਰ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਕੁੜੀ ਵਾਲਿਆਂ ਵੱਲੋਂ ਮੁੰਡੇ ਦੇ ਪਰਿਵਾਰ ਦੇ ਉੱਤੇ ਹਮਲਾ ਕੀਤਾ ਗਿਆ ਹੈ, ਇੱਟਾਂ ਰੋੜੇ ਚਲਾਏ ਗਏ ਨੇ, ਸਾਰਾ ਸਮਾਨ ਵੀ ਘਰ ਤੋਂ ਬਾਹਰ ਸੁੱਟਿਆ ਗਿਆ ਹੈ। ਸੋ ਵੱਡੀ ਖਬਰ ਇਸ ਵੇਲੇ ਦੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਮੁੰਡੇ ਦੇ ਪਰਿਵਾਰ ਵੱਲੋਂ ਕੁੜੀ ਦੇ ਪਰਿਵਾਰ ਦੇ ਉੱਤੇ ਘਰ ਦੀ ਭੰਨ ਤੋੜ ਕਰਨ ਦੇ, ਗੁੰਡਾਗਰਦੀ ਕਰਨ ਦੇ ਇਲਜ਼ਾਮ ਲਗਾਏ ਗਏ ਨੇ। ਮੌਕੇ ਦੇ ਉੱਤੇ ਪੁਲਿਸ ਵੀ ਪਹੁੰਚਦੀ ਹੈ। ਸੋ ਤੁਸੀਂ ਵੀ ਸੁਣੋ ਲੋਕਾਂ ਤੋਂ ਇਹ ਪੂਰਾ ਮਾਮਲਾ।
ਪ੍ਰੇਮ ਸਿੰਘ ਜੀ।
ਪ੍ਰੇਮ ਸਿੰਘ, ਕਿੱਥੇ ਰਹਿੰਦੇ ਹੋ?
ਅਸੀਂ ਨਵੇਂ ਬਾਰੇ ਕੇ ਬਸਤੀ ਰਹਿੰਦੇ ਜੀ।
ਅੱਛਾ ਪ੍ਰੇਮ ਸਿੰਘ, ਕੀ ਗੱਲਬਾਤ ਹੋਈ ਜਿਹੜੀ?
ਸਾਡੇ ਜੀ ਪਿੰਡ 'ਚ ਕੁੜੀ ਰਹਿੰਦੀ ਸੀ ਇੰਟਰਕਾਸਟ ਦੀ ਤੇ ਸਾਡੇ ਮੁੰਡੇ ਨਾਲ ਭੱਜ ਗਈ ਸੀਗੀ।
ਹੂੰ।
ਉਹਨੇ ਮੁੰਡੇ ਨੂੰ ਪਰੇਸ਼ਾਨ ਕੀਤਾ, ਜ਼ਬਰਦਸਤੀ ਕੀਤੀ, ਮੈਂ ਜੋ ਨਾ ਗਿਆ ਮੈਨੂੰ ਲੈ ਕੇ ਤੇ ਮੈਂ ਕੁਛ ਖਾ ਕੇ ਮਰ ਜਾਂਗੀ, ਤਾਂ ਵੀ ਤੇਰਾ ਨਾਲ ਆਵਾਂਗੀ। ਇਸ ਕਰਕੇ ਸਾਡਾ ਲੜਕਾ ਮਜਬੂਰ ਹੋ ਕੇ ਉਸਨੂੰ ਲੈ ਗਿਆ ਸੀਗਾ ਤੇ ਅਸੀਂ ਕੁਛ ਹੀ ਦਿਨਾਂ ਬਾਅਦ ਮ- ਮਾਂ ਪਿਓ ਦੀ ਮੰਗ ਸੀ ਕਿ ਅਸੀਂ ਕੁੜੀ ਤੁਹਾਨੂੰ ਨਹੀਂ ਰਿਸ਼ਤਾ ਦੇ ਸਕਦੇ, ਤੁਸੀਂ ਸਾਨੂੰ ਕੁੜੀ ਸਾਡੀ ਵਾਪਸ ਕਰ ਦਿਓ। ਅਸੀਂ ਜੀ ਕੁਛ ਦਿਨ ਲੱਭ ਕੇ ਕੁੜੀ ਉਹਨਾਂ ਨੂੰ ਵਾਪਸ ਕਰਤੀ ਤੇ ਪੰਚਾਇਤ ਬਿਠਾ ਕੇ ਉਹਨਾਂ ਨੇ ਕਾਨੂੰਨ ਦੇ ਹਿਸਾਬ ਤੇ।